ਹੌਸਲਾ ਅਫਜ਼ਾਈ ਵਾਲਾ, ਸਹਿਯੋਗ ਵਾਲਾ ਰੂਪ ਦਿਖਾਉਣਾ ਚਾਹੀਦਾ ਕਿ ਤੁਸੀਂ ਫੈਸਲੇ ਇਸ ਵੇਲੇ ਕਿਸੇ ਦਬਾਅ ਥੱਲੇ ਨਾ ਲਓ, ਕਿਸੇ ਪ੍ਰਭਾਵ ਥੱਲੇ ਨਾ ਲਓ। ਤੇ ਮੇਰਾ ਯਕੀਨ ਹੈ, ਮੈਂ ਤੁਹਾਨੂੰ ਦੱਸ ਰਿਹਾ, ਕੱਲ੍ਹ ਨੂੰ ਕੀ ਹੋਣਾ ਮੈਨੂੰ ਨਹੀਂ ਪਤਾ, ਪਰ ਅੱਜ ਤੱਕ ਦੀ ਸਰਗਰਮੀ ਬਾਰੇ ਮੈਂ, ਕਿਉਂਕਿ ਤੁਸੀਂ ਗੁਰਸਿੱਖ ਬੈਠੇ ਹੋ ਤੇ ਮੈਂ ਤੁਹਾਨੂੰ ਸਪਸ਼ਟ ਕਰਨਾ ਚਾਹੁੰਦਾ, ਮੇਰੀ ਜਾਣਕਾਰੀ ਦੇ ਵਿੱਚ ਇਹ ਹੋਈ ਹੈ ਕਿ ਉਹਨਾਂ ਦੀ ਸੋਚ ਇਹ ਹੈ ਕਿ ਜਾਂ ਮੈਂ ਇਹਨਾਂ ਬੰਦਿਆਂ ਨੂੰ ਬਚਾ ਲਵਾਂ ਤੇ ਜਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਵੱਲੋਂ ਮਿਲੀ ਹੋਈ ਇਸ ਸੰਗਤ ਵੱਲੋਂ ਮਿਲੀ ਦਸਤਾਰ ਨੂੰ ਬਚਾ ਲਵਾਂ, ਇਹ ਪਦਵੀ ਨੂੰ ਬਚਾ। ਇਹ ਜੇ ਉਹਨਾਂ ਨੇ ਬਾਰ-ਬਾਰ ਇੱਥੋਂ ਤੱਕ ਲਮਕਾ ਕੇ ਕੀਤਾ ਹੈ ਤਾਂ ਉਹਦੇ ਵਿੱਚ ਇੱਕ ਕਾਰਨ ਇਹ ਵੀ ਹੈ ਕਿ ਮੈਨੂੰ ਤੁਹਾਡੇ ਵਰਗੇ ਸੱਜਣਾ ਦੇ, ਇਹ ਮੈਂ ਉਹਨਾਂ ਦੀ ਗੱਲ ਕਰ ਰਿਹਾ ਕਿ ਸਾਨੂੰ ਇਹੋ ਜਿਹੇ ਸੱਜਣਾ ਦੇ ਵੱਖ-ਵੱਖ ਵਿਚਾਰ ਇਸ ਤਰ੍ਹਾਂ ਰੂਪ ਸਾਹਮਣੇ ਆ ਜਾਣ ਕਿ ਫੈਸਲਾ ਲੈਣ ਲੱਗਿਆਂ ਭਾਵੇਂ ਦੇਰੀ ਹੋ ਜਾਏ, ਪਰ ਉਹਦੇ ਵਿੱਚ ਇੱਕ ਸਕਾਰਾਤਮਕਤਾ ਜਿਹੜੀ ਹੈ ਮਾਣ ਕਰਨ ਯੋਗ ਉਹ ਆ ਸਕੇ। ਪਿਛਲੇ ਜਥੇਦਾਰ ਸਾਹਿਬਾਨ ਵੱਲੋਂ ਕਾਹਲੀ ਵਿੱਚ ਜਾਂ ਪ੍ਰਭਾਵ ਵਿੱਚ ਲਏ ਫੈਸਲਿਆਂ ਵਾਲਾ ਉਹ ਫੇਰ ਜਿਹੜਾ ਪੀੜਤ ਕਰਨ ਵਾਲਾ ਸਿੱਖ ਚੇਤਨਾ ਨੂੰ ਉਹੋ ਜਿਹਾ ਕੋਈ ਉਹ ਨਾ ਹੋਵੇ। ਉਹਨਾਂ ਨੇ ਇਸ ਕਰਕੇ ਵੀ ਇਸ ਗੱਲ ਨੂੰ ਹੋਰ ਲਮਕਾਇਆ ਔਰ ਉਹਦਾ ਹੀ ਨਤੀਜਾ ਇਹ ਨਿਕਲਿਆ ਹੈ ਕਿ ਜਿਹੜੀ ਉਹ ਦਬਾਅ ਵਾਲੀ ਉਹ ਸੀਗੀ, ਬਾਰ-ਬਾਰ ਚਿੱਠੀਆਂ ਵਿੱਚ ਦਬਾਅ ਪਾ ਕੇ ਕਰਨਾ, ਇੱਕ ਨਵਾਂ ਇਹੋ ਜਿਹਾ ਪ੍ਰਸੰਗ, ਕਦੀ ਕਿਸੇ ਕੋਲੋਂ ਬਿਆਨ ਦਵਾਉਣੇ, ਕਦੀ ਕੁਛ, ਮੈਂ ਤੇ ਕੱਲ੍ਹ ਇੰਟਰਵਿਊ 'ਚ ਵੀ ਇਹ ਗੱਲ ਆਖੀ ਸੀ, ਪਰ ਆਖਰ ਨੂੰ ਉਹਨਾਂ ਨੂੰ ਇੱਥੇ ਆਉਣਾ ਪਿਆ ਕਿ ਚਾਰ ਲਾਈਨਾਂ ਦੀ ਸਮਰਪਣ ਭਾਵਨਾ ਵਾਲੀ ਉਹ ਧਾਰਮਿਕ ਸ਼ਬਦਾਵਲੀ ਵਾਲੀ ਚਿੱਠੀ ਅਕਾਲ ਤਖਤ ਸਾਹਿਬ ਤੇ ਲਿਜਾ ਕੇ ਉਹਨਾਂ ਨੂੰ ਉਹ ਬੇਨਤੀ ਰੂਪ ਵਿੱਚ ਕਰਨੀ ਪਈ। ਇਹ ਤੁਸੀਂ ਇਹ ਬਦਲਾਅ ਤੇ ਦੇਖੋ ਨਾ, ਇਹ ਵੀ ਤੇ ਬਦਲਾਅ ਹੈ ਕਿ ਨਹੀਂ ਹੈ? ਕਿੱਥੇ ਪਹਿਲਾਂ ਉਹ ਦਬਾਅ ਵਾਲੀ ਉਸ ਤਰ੍ਹਾਂ ਦੀ ਚਿੱਠੀਆਂ ਜਾਂਦੀਆਂ ਰਹੀਆਂ ਤੇ ਫਿਰ ਇਧਰੋਂ ਉਧਰੋਂ ਬਿਆਨ, ਜਿੱਦਣ ਦੀ ਉਹ ਚਿੱਠੀ ਗਈ ਹੈ ਉਦੋਂ ਤੋਂ ਬਾਅਦ ਤੇ ਇਹਨਾਂ ਦੇ ਕਿਸੇ ਵੀ ਸੱਜਣ ਨੇ ਕੋਈ ਫਾਲਤੂ, ਤੇ ਸਿੰਘ ਸਾਹਿਬ ਨੇ ਵੀ ਨਾਲ ਦੀ ਨਾਲ ਹੀ ਕਹਿ ਦਿੱਤਾ ਵੀ ਹੁਣ ਜਲਦੀ ਅਸੀਂ ਕਰਾਂਗੇ। ਤੇ ਮੈਂ ਸਮਝਦਾ ਕਿ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿੰਨੇ ਮਰਜ਼ੀ ਪ੍ਰਸ਼ਨ ਚਿੰਨ੍ਹ ਬਾਅਦ 'ਚ ਲੱਗਦੇ ਰਹਿਣ, ਉਹ ਉਹ ਉਹਨਾਂ ਨੂੰ ਇਸ ਗੱਲ ਦਾ ਫਿਕਰ ਹੋਣਾ ਚਾਹੀਦਾ ਸਿੰਘ ਸਾਹਿਬਾਨ ਨੂੰ ਕਿ ਦੁਬਾਰਾ ਸਾਡੇ ਤੇ ਪ੍ਰਸ਼ਨ ਚਿੰਨ੍ਹ ਉਹੋ ਜਿਹੇ ਨਾ ਲੱਗਣ ਤੇ ਉਹੋ ਜਿਹੀ ਨਮੋਸ਼ੀ ਭਰੀ ਹਾਲਤ ਦਾ ਸਾਨੂੰ ਸਾਹਮਣਾ ਨਾ ਕਰਨਾ ਪਵੇ ਜਿਸ ਤਰ੍ਹਾਂ ਦੀ ਪਹਿਲੇ ਸਿੰਘ ਸਾਹਿਬਾਨ ਵੱਲੋਂ ਕਾਰਗੁਜ਼ਾਰੀ ਕਰਕੇ ਉਹਨਾਂ ਨੂੰ ਝੱਲਣਾ ਪਿਆ। ਅੱਜ ਦੀ ਤਰੀਕ ਵਿੱਚ ਇੱਕ ਬੇਭਰੋਸਗੀ ਦਾ ਜਿਹੜਾ ਮਾਹੌਲ ਸਾਡੇ ਸਿੱਖ ਕਹਾਉਣ ਵਾਲਿਆਂ 'ਚ ਆ ਗਿਆ, ਉਸ ਬੇਭਰੋਸਗੀ ਨੂੰ ਅੱਜ ਅਸੀਂ ਥੋੜ੍ਹਾ ਜਿਹਾ ਵਿਰਾਮ ਚਿੰਨ੍ਹ ਲਾ ਕੇ ਸਿੰਘ ਸਾਹਿਬਾਨ ਦੇ ਪ੍ਰਤੀ ਹੌਸਲੇ ਅਫਜ਼ਾਈ ਵਾਲੀ ਗੱਲ ਇਹੋ ਜਿਹੀ ਕਰੀਏ, ਇੱਥੋਂ ਵੀ ਕਰੀਏ ਕਿ ਖੁਸ਼ਹਾਲ ਸਿੰਘ ਹੋਰੀ ਕਰ ਰਹੇ ਸੀ, ਇਕੱਠੇ ਹੋ ਕੇ ਤੁਸੀਂ ਸਾਰੇ ਜਾਣੇ ਇੱਕ ਇਹੋ ਜਿਹੀ ਸ਼ਬਦਾਵਲੀ ਵਾਲਾ ਭਾਵੇਂ ਰੈਜ਼ੋਲੂਸ਼ਨ ਕਰਕੇ ਉਹਨਾਂ ਨੂੰ ਸਿੰਘ ਸਾਹਿਬਾਨ ਨੂੰ ਦਿਓ ਕਿ ਪੰਥਕ ਭਾਵਨਾਵਾਂ ਦੀ ਤਰਜਮਾਨੀ ਵਿੱਚ ਕੀਤਾ ਹੋਇਆ ਤੁਹਾਡਾ ਕੋਈ ਵੀ ਫੈਸਲਾ ਗੁਰੂ ਭੈ ਵਿੱਚ ਜਿਹੜਾ ਅਸੀਂ ਉਹਦੇ ਨਾਲ, ਅਸੀਂ ਉਹਦੇ ਸਹਿਯੋਗੀ ਹਾਂ। ਪਰ ਮੈਂ ਉਹੀ ਗੱਲ ਹੈ ਕਿ ਪੰਥਕ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੋਇਆ ਤੁਹਾਡਾ ਕੋਈ ਵੀ ਫੈਸਲਾ ਇਸ ਤਰ੍ਹਾਂ ਦੀ ਸ਼ਬਦਾਵਲੀ ਵਾਲਾ ਤੁਹਾਡੇ ਵੱਲੋਂ ਜਾਵੇ, ਤਮਾਸ਼ਬੀਨਾਂ ਦਾ ਮੂੰਹ ਬੰਦ ਹੋਵੇ, ਮੌਕਾ ਪ੍ਰਸਤਾਂ ਦਾ ਮੂੰਹ ਬੰਦ ਹੋਵੇ ਤੇ ਸਿੱਖ ਬੁੱਧੀਜੀਵੀ ਕਿਵੇਂ ਸੋਚਦੇ ਹੈ ਇਸ ਦੇ ਬਾਰੇ ਵੀ ਸਪਸ਼ਟਤਾ ਆਵੇ, ਤਮਾਸ਼ਬੀਨਾਂ ਨੂੰ ਤਮਾਸ਼ਾ ਦਿਖਾਉਣ ਦੀ ਹੋਰ ਜ਼ਰੂਰਤ ਨਾ ਪਵੇ। ਘੱਟੋ ਘੱਟ ਕਿਤੋਂ ਨਾ ਕਿਤੋਂ ਤੇ ਅਸੀਂ ਆਪਣੇ ਕਦਮ ਰੋਕ ਕੇ ਕੋਈ ਇਹੋ ਜਿਹੀ ਬੁੱਧੀਮਾਨਤਾ ਦੀ ਗੱਲ ਜਿਹੜੀ ਹੈ ਉਲਾਰ ਬਿਰਤੀ ਤੋਂ ਉੱਪਰ ਉੱਠ ਕੇ ਕੀਤੀ ਹੋਈ ਉਹ ਕਰੀਏ। ਬਾਕੀ ਗੁਰੂ ਸਾਹਿਬ ਦਾ ਪੰਥ ਹੈ ਇਹ, ਉਤਰਾਅ ਚੜ੍ਹਾਅ ਆਏ ਨੇ, ਫਿਰ ਇਹਦੇ ਵਿੱਚੋਂ ਭਾਵੇਂ ਰੂਪ ਸਿੰਘ ਵਰਗਿਆਂ ਦੀਆਂ, ਦੂਜਿਆਂ ਤੀਜਿਆਂ ਦੀਆਂ ਉਹੋ ਜਿਹੀਆਂ ਗੱਲਾਂ, ਪੁਜਾਰੀਆਂ ਦੀਆਂ ਗੱਲਾਂ ਨੂੰ ਸਿੱਖ ਪੰਥ ਨੇ ਸ਼ਹੀਦੀਆਂ ਦੇ ਕੇ ਭਾਵੇਂ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚੋਂ ਸ਼੍ਰੋਮਣੀ ਕਮੇਟੀ ਦੇ ਰੂਪ ਵਿੱਚ, ਅਕਾਲੀ ਦਲ ਦੇ ਰੂਪ ਵਿੱਚ, ਸਿੰਘ ਸਭਾ ਲਹਿਰ ਦੇ ਰੂਪ ਵਿੱਚ, ਇਹ ਸਾਰਾ ਕੁਝ ਇਤਿਹਾਸ ਹੈ ਸਾਡਾ। ਇਹ ਬਦਲਾਅ ਆਉਂਦੇ ਰਹੇ ਨੇ, ਮਾੜੀਆਂ ਗੱਲਾਂ ਵੀ ਹੁੰਦੀਆਂ, ਫਿਰ ਮਾੜੀਆਂ ਤੋਂ ਚੰਗੀਆਂ ਵਾਲੇ ਪਾਸੇ ਵੀ ਕੌਮ ਨੇ ਕੀਮਤ ਦੇ ਕੇ ਵੀ ਆਪਣੇ ਆਪ ਨੂੰ ਫਿਰ ਗੁਰੂ ਦੇ ਨੇੜੇ ਨੇੜੇ ਕਰਕੇ ਸੰਸਾਰ ਸਾਹਮਣੇ ਆਪਣਾ ਮਾਣ ਤਾਣ, ਕੌਮੀ ਚੇਤਨਾ ਦਾ ਪ੍ਰਗਟਾਵਾ ਵੀ ਕੀਤਾ। ਗੁਰੂ ਸਾਹਿਬ ਕਿਰਪਾ ਕਰਨ ਤੁਹਾਡਾ ਇਹ ਉਦਮ ਜਿਹੜਾ ਉਹ ਸਾਰਥਕ ਨਤੀਜਿਆਂ ਵਾਲੇ ਪਾਸੇ ਇੱਕ ਕੜੀ ਬਣ ਕੇ ਚੱਲ ਸਕੇ। ਬਹੁਤ ਧੰਨਵਾਦ ਤੁਹਾਡਾ, ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ। ਮੈਨੂੰ ਇਹ ਗੱਲ ਕਹਿਣ ਵਿੱਚ ਕੋਈ ਸ਼ੱਕ ਨਹੀਂ, ਬਲਕਿ ਮਾਣ ਹੈ ਕਿ ਬੁੱਧੀਜੀਵੀ ਹੋ, ਸੋਚ ਸ਼ਕਤੀ ਰੱਖਦੇ ਹੋ। ਬਹੁਤ ਸਾਰੀਆਂ ਗੱਲਾਂ ਤੁਸੀਂ ਉਸ ਬੌਧਿਕ ਚੇਤਨਾ ਵਿੱਚੋਂ ਆਖੀਆਂ ਨੇ, ਪਰ ਜਿਸ ਤਰ੍ਹਾਂ ਗੁਰੂ ਸਵਾਰੇ ਜਸਟਿਸ ਰਣਜੀਤ ਸਿੰਘ ਹੋਰਾਂ ਨੇ ਆਖਿਆ ਸੀ ਕਿ ਸਪਸ਼ਟਤਾ ਦੀ ਅਜੇ ਵੀ ਘਾਟ ਹੈ। ਆਪਾਂ ਸੰਕਟ ਤੇ ਹੱਲ, ਇਹ ਦੋ ਮੁੱਦਿਆਂ ਨੂੰ ਲੈ ਕੇ ਵਿਚਾਰ ਕਰਨੀ ਸੀ। ਸੰਕਟ ਦਾ ਬਹੁਤ ਵਿਸਥਾਰ ਨਾਲ ਇਤਿਹਾਸਕ ਪ੍ਰਸੰਗ ਵਿੱਚ ਵੀ ਤੇ ਸਿਧਾਂਤਕ ਪ੍ਰਸੰਗ ਵਿੱਚ ਵੀ ਇੱਥੇ ਵਿਚਾਰ ਵਟਾਂਦਰਾ ਹੋਇਆ। ਵਿਚਾਰਾਂ ਦੇ ਵਖਰੇਵੇਂ ਵੀ ਮੈਂ ਦੇਖੇ ਹੈ।
ਪਰ ਕਈ ਗੱਲਾਂ ਦੇ ਵਿੱਚ ਤੁਸੀਂ ਇੱਕ ਦੂਜੇ ਨਾਲ ਸਹਿਮਤ ਵੀ ਹੋਏ ਹੋ, ਪਰ ਹੱਲ ਨਿਚੋੜ ਰੂਪ ਦੇ ਵਿੱਚ ਕੋਈ ਸਾਹਮਣੇ ਸਪਸ਼ਟ ਨਹੀਂ ਹੋਇਆ। ਹੱਲ ਹੋਣਾ ਕੀ ਚਾਹੀਦਾ ਹੈ? ਲੈ ਦੇ ਕੇ ਗੱਲ ਸ਼੍ਰੋਮਣੀ ਅਕਾਲੀ ਦਲ ਤੇ ਆ ਕੇ ਖੜ ਗਈ ਹੈ। ਕੁਝ ਸੱਜਣਾ ਨੇ ਆਖਿਆ ਕਿ ਉਹਦੀ ਪੁਨਰ ਸੁਰਜੀਤੀ ਹੋਵੇ, ਜਿਹੜੇ ਬੰਦੇ ਇਸ ਵੇਲੇ ਉਹਦੇ ਜ਼ਿੰਮੇਵਾਰ ਆਗੂ ਬਣ ਕੇ ਜਿਨ੍ਹਾਂ ਨੇ ਹੁਣ ਤੱਕ ਤਾਕਤ ਹੰਢਾਈ ਹੈ, ਉਹ ਮੁੱਢੋਂ ਸੁੱਢੋਂ ਹੀ ਨਕਾਰ ਦਿੱਤੇ ਜਾਣੇ ਚਾਹੀਦੇ ਹੈ ਤੇ ਉਹਦੀ ਜਗ੍ਹਾ ਤੇ ਨਵੇਂ ਸੱਜਣ ਆ ਜਾਣੇ ਚਾਹੀਦੇ ਹੈ। ਪਰ ਉਹਦੇ ਲਈ ਬੰਨ੍ਹ ਨੂੰ ਕਿਵੇਂ ਬੰਨ੍ਹਣਾ, ਕਿਵੇਂ ਉਸ ਦੀ ਰੂਪ ਰੇਖਾ ਤਿਆਰ ਹੋਣੀ ਹੈ, ਉਹ ਜਿਹੜਾ ਨਵਾਂ ਹੋਣਾ ਹੈ ਉਸ ਦੇ ਨਿਸ਼ਾਨੇ ਕੀ ਹੋਣੇ ਹੈ, ਉਸ ਦੀ ਭਰਤੀ ਦੇ ਲਈ ਲੋਕਾਂ ਵਿੱਚ ਸਿੱਖਾਂ ਕੋਲ ਖਾਸ ਤੌਰ ਤੇ ਜਾਣ ਦਾ ਕੀ ਤੌਰ ਤਰੀਕਾ ਅਪਣਾਉਣਾ ਹੈ, ਕੌਣ ਸੱਜਣ ਉਹਦੇ ਲਈ ਜ਼ਿੰਮੇਵਾਰ ਹੋਣਗੇ, ਕਿਹਨਾਂ ਦੀ ਜ਼ਿੰਮਾ ਇਹ ਸੇਵਾ ਲਾਉਣੀ ਹੈ, ਉਹ ਜਿਹੜੇ ਸੇਵਾ ਨਿਭਾਉਣ ਵਾਲੇ ਸੱਜਣ ਨੇ ਉਹਨਾਂ ਦੇ ਪਿੱਛੇ ਕਿਹਨੇ ਖੜ੍ਹਨਾ ਹੈ, ਭਰਤੀ ਕਰਾਉਣ ਵਾਸਤੇ ਜਦੋਂ ਉਹਨਾਂ ਨੇ ਤੁਰਨਾ ਹੈ ਤੇ ਉਹ ਕਿਸ ਤਰੀਕੇ ਨਾਲ ਇਹ ਸੇਵਾ ਨਿਭਾ ਸਕਣਗੇ। ਇਹ ਆਪਣੇ ਆਪ ਦੇ ਵਿੱਚ ਵੱਡੇ ਵਿਚਾਰਨਯੋਗ ਪੱਖ ਨੇ, ਜਿਨ੍ਹਾਂ ਦਾ ਫੇਰ ਦੁਬਾਰਾ ਵਿਚਾਰ ਕਰਕੇ ਕੋਈ ਬੰਨ ਨੂੰ ਬਚਾਉਣ ਤੇ ਤੁਸੀਂ ਅੱਜ ਕੋਈ ਫੈਸਲਾ ਕਰਨਾ, ਕੁਛ ਸੱਜਣਾ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਦੀ ਜ਼ਿੰਮੇਵਾਰੀ ਲਾਉਣੀ ਹੈ ਤੇ ਕੀ ਤੁਹਾਡੀ ਲਾਈ ਹੋਈ ਜ਼ਿੰਮੇਵਾਰੀ ਜਿਹੜੀ ਹੈ ਕਿਸੇ ਸੱਜਣਾ ਦੀ ਚੋਣ ਕਰਕੇ ਉਸ ਨੂੰ ਦੂਜੇ ਪ੍ਰਵਾਨ ਕਰਨਗੇ। ਫਿਰ ਮੈਨੂੰ ਇੱਕ ਗੱਲ ਹੋਰ ਕਹਿ ਲੈਣ ਦਿਓ ਕਿ ਸਿਰਫ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਦੇ ਰੂਪ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਗੀ ਤੇ ਦਾਗੀ ਦੇ ਰੂਪ ਵਿੱਚ ਵੰਡਿਆ ਗਿਆ, ਕੀ ਉੱਥੇ ਤੱਕ ਹੀ ਸੀਮਤ ਹੈ ਗੱਲ? ਸ਼੍ਰੋਮਣੀ ਅਕਾਲੀ ਦਲ ਤੇ ਹੋਰ ਵੀ ਨੇ, ਉਹਨਾਂ ਅਕਾਲੀ ਦਲਾਂ ਦਾ ਕੀ ਬਣਨਾ ਹੈ? ਉਹਨਾਂ ਅਕਾਲੀ ਦਲਾਂ ਨੂੰ ਕਿੱਥੇ ਖੜਾਉਂਗੇ? ਉਹ ਵੀ ਪੂਰੀ ਸਰਗਰਮੀ ਹੈ ਦਿਖਾ ਰਹੇ। ਤੇ ਇਹ ਜਿਹੜਾ ਅਕਾਲੀ ਦਲ ਤੁਸੀਂ ਬਣਾਓਗੇ, ਇਸ ਦਾ ਵਿਧੀ ਵਿਧਾਨ ਜਿਹੜਾ ਸੰਵਿਧਾਨਿਕ ਤੌਰ ਤੇ ਚੋਣਾਂ ਲੜਨ ਵਾਸਤੇ, ਰਾਜਨੀਤਿਕ ਸਰਗਰਮੀਆਂ ਵਾਸਤੇ ਸੰਵਿਧਾਨ ਦੇ ਮੁਤਾਬਕ ਉਸ ਦਾ ਉਹ ਪੱਖ ਜਿਹੜਾ ਹੈ, ਉਹ ਉਸ ਨੂੰ ਕਿਵੇਂ ਧਿਆਨ 'ਚ ਰੱਖੋਗੇ? ਸ਼੍ਰੀ ਅਕਾਲ ਤਖਤ ਸਾਹਿਬ ਰਾਹੀਂ ਪਹਿਲਾਂ ਹੋਂਦ ਵਿੱਚ ਆਇਆ ਜਿਹੜਾ ਅਕਾਲੀ ਦਲ ਉੱਨੀ ਸੌ ਵੀਹ ਦੇ ਵਿੱਚ, ਕੀ ਉਸੇ ਹੀ ਵਿਧੀ ਵਿਧਾਨ ਦੇ ਵਿੱਚ ਇਸ ਨੂੰ ਲਿਆਉਂਗੇ ਜਾਂ ਅੱਜ ਦੇ ਹਾਲਾਤਾਂ ਵਿੱਚ ਇਹਨੂੰ ਕੋਈ ਹੋਰ ਰੂਪ ਦਿਓਗੇ? ਇਹ ਸਾਰੇ ਪ੍ਰਸ਼ਨ ਨੇ। ਜਸਟਿਸ ਹੋਰੀ, ਮੈਂ ਮੈਨੂੰ ਅੱਜ ਇਹ ਸੀਗੀ ਉਮੀਦ ਕਿ ਜਸਟਿਸ ਰਣਜੀਤ ਸਿੰਘ ਹੋਰਾਂ ਦਾ ਨਾਮ ਮੈਂ ਪੜ੍ਹਿਆ ਸੀ, ਐਡਵੋਕੇਟ ਨਵਕਿਰਨ ਸਿੰਘ ਹੋਰਾਂ ਦਾ ਨਾਮ ਪੜ੍ਹਿਆ ਸੀ ਕਿ ਆਉਣਗੇ, ਤੇ ਮੈਂ ਇਹਨਾਂ ਨੂੰ ਜ਼ਰੂਰ ਜਾ ਕੇ ਇਹ ਅਪਣੱਤ ਨਾਲ ਬੇਨਤੀ ਕਰਾਂਗਾ ਕਿ ਸਾਨੂੰ ਇਸ ਪੱਖੋਂ ਸਪਸ਼ਟ ਕੀਤਾ ਜਾਵੇ। ਅਜੇ ਤੱਕ ਇਹ ਦੁਬਿਧਾ ਨਹੀਂ ਮੁੱਕ ਰਹੀ ਕਿ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਰਾਹੀਂ ਕੀਤੇ ਗਏ ਜਿਹੜੇ ਫੈਸਲੇ ਨੇ, ਉਹਨਾਂ ਫੈਸਲਿਆਂ ਨੂੰ ਲੈ ਕੇ ਉਹ ਸੰਵਿਧਾਨਿਕ ਤੌਰ ਤੇ ਰਾਜਸੀ ਸਰਗਰਮੀਆਂ ਕਰ ਸਕੇਗਾ ਕਿ ਨਹੀਂ ਕਰ ਸਕੇਗਾ। ਅਜੇ ਤੱਕ ਕੁਝ ਵਿਦਵਾਨ ਇਸ ਪਾਸੇ ਖੜੇ ਨੇ, ਕੁਝ ਇਸ ਪਾਸੇ ਖੜੇ ਨੇ। ਰੋਜ਼ ਚੈਨਲਾਂ ਤੇ ਵੀ ਚਰਚਾਵਾਂ ਹੁੰਦੀਆਂ ਨੇ, ਪਰ ਇਹਦੇ ਵਿੱਚ ਕੋਈ ਵੀ ਸਪਸ਼ਟਤਾ, ਕਿਉਂਕਿ ਮੈਂ ਸੰਗਤਾਂ ਵਿੱਚ ਵਿਚਰਦਾ, ਇਸ ਕਰਕੇ ਮੈਂ ਤਾਂ ਗੱਲ ਕਰ ਰਿਹਾ ਕਿ ਆਮ ਸਿੱਖ ਨੂੰ ਅਜੇ ਤੱਕ ਇਸ ਗੱਲ ਦੀ ਸਪਸ਼ਟਤਾ ਨਹੀਂ ਹੋਈ ਕਿ ਇਸ ਦਾ ਆਖਰੀ ਅਮਲੀ ਰੂਪ ਕਿਸ ਤਰ੍ਹਾਂ ਦਾ ਹੋਏਗਾ। ਜੇ ਸ਼੍ਰੀ ਅਕਾਲ ਤਖਤ ਸਾਹਿਬ ਇਹਨਾਂ ਨੂੰ ਪਾਸੇ ਕਰਕੇ ਤੇ ਦੂਜੇ ਨਵੇਂ ਅਕਾਲੀ ਦਲ ਦੀ ਹੋਂਦ ਦਾ ਐਲਾਨ ਕਰਦਾ ਹੈ ਤੇ ਉਹਦੇ ਲਈ ਬੰਦਿਆਂ ਦੀ ਸੇਵਾ ਲਾਉਂਦਾ ਹੈ, ਤੇ ਉਹ ਅਕਾਲ ਤਖਤ ਸਾਹਿਬ ਰਾਹੀਂ ਬਣਾਇਆ ਗਿਆ ਅਕਾਲੀ ਦਲ ਕਾਨੂੰਨੀ ਤੌਰ ਤੇ ਸੰਵਿਧਾਨਕ ਪੱਖ ਤੋਂ ਰਾਜਸੀ ਸਰਗਰਮੀਆਂ ਕਰ ਸਕਦਾ ਹੈ ਕਿ ਨਹੀਂ ਕਰ ਸਕਦਾ। ਮੈਂ ਘੱਟੋ ਘੱਟ ਮੈਂ ਤਾਂ ਕਹਿ ਰਿਹਾ, ਮੈਂ ਸਪਸ਼ਟ ਨਹੀਂ ਹਾਂ। ਮੇਰੇ ਸਾਹਮਣੇ ਹੋਰ ਬਹੁਤ ਸਾਰੇ, ਜਦੋਂ ਖਾਸ ਤੌਰ ਤੇ ਨੌਜਵਾਨ ਬੱਚੇ ਬੱਚੀਆਂ ਵੀ ਮੈਂ ਉਹਨਾਂ 'ਚ ਬੈਠਦਾ, ਯੂਨੀਵਰਸਿਟੀਆਂ ਵਿੱਚ ਜਾਂਦਾ, ਤੇ ਮੈਂ ਨਹੀਂ ਸਪਸ਼ਟ ਕਰ ਪਾ ਰਿਹਾ ਕਿ ਇਹ ਇਹਦਾ ਕੀ ਰੂਪ ਹੋਏਗਾ। ਤਾਂ ਮੈਂ ਇਹ ਬੇਨਤੀ ਜ਼ਰੂਰ ਅੱਜ ਕਰਨੀ ਸੀਗੀ ਕਿ ਮੈਨੂੰ ਇਸ ਪੱਖੋਂ ਸਪਸ਼ਟ ਕਰੋ ਤਾਂ ਕਿ ਅਸੀਂ ਜਦੋਂ ਜਾਈਏ ਤੇ ਇਸ ਪੱਖੋਂ ਉਹਨਾਂ ਨੌਜਵਾਨਾਂ ਨੂੰ ਸਪਸ਼ਟ ਕਰ ਸਕੀਏ ਕਿ ਭਾਈ ਇਸ ਦਾ ਰਾਜਸੀ ਪੱਖ ਤੋਂ, ਰਾਜਸੀ ਸਰਗਰਮੀਆਂ ਦੇ ਪੱਖ ਤੋਂ, ਸੰਵਿਧਾਨਕ ਪੱਖ ਤੋਂ ਇਹ ਅਧਿਕਾਰ ਹੋਵੇਗਾ ਤੇ ਉਹ ਸਿੱਧੇ ਅਸਿੱਧੇ ਤੌਰ ਤੇ ਰਾਜਸੀ ਸਰਗਰਮੀਆਂ ਵਿੱਚ ਹਿੱਸਾ ਲੈ ਸਕਣਗੇ ਕਿ ਨਹੀਂ ਲੈ ਸਕਣਗੇ। ਕੀ ਸਾਨੂੰ ਇੱਕ ਵੱਖਰਾ ਰੂਪ ਰਾਜਸੀ ਪਾਰਟੀ ਦੇ ਤੌਰ ਤੇ ਦੇਣਾ ਪਵੇਗਾ ਅਕਾਲੀ ਦਲ ਨੂੰ, ਤੇ ਇੱਕ ਵਿਧੀ ਵਿਧਾਨ ਜਿਹੜਾ ਆਰ ਐਸ ਐਸ ਵਾਲਾ, ਜਿਹੜਾ ਕਿ ਪੂਰਨ ਤੌਰ ਤੇ ਪਰ ਅਸਿੱਧੇ ਤੌਰ ਤੇ ਉਹ ਰਾਜਸੀ ਸਰਗਰਮੀਆਂ ਵਿੱਚ ਹਿੱਸਾ ਲੈਂਦਾ, ਸਿੱਧੇ ਤੌਰ ਤੇ ਨਹੀਂ ਲੈਂਦਾ ਆਰ ਐਸ ਐਸ ਵਾਲਾ ਜਿਹੜਾ ਇੱਕ ਦਲ ਹੈ, ਉਹਨਾਂ ਦੀ ਜਿਹੜੀ ਜਥੇਬੰਦੀ ਹੈ, ਪਰ ਉਹ ਪੂਰਨ ਤੌਰ ਤੇ ਰਾਜਸੀ ਸਰਗਰਮੀਆਂ ਦੇ ਵਿੱਚ ਹਾਵੀ ਹੈ। ਕੀ ਇਸ ਤਰ੍ਹਾਂ ਦਾ ਕੋਈ ਸੰਵਿਧਾਨਕ ਤੌਰ ਤੇ ਕੋਈ ਰੂਪ? ਬਹੁਤ ਸਾਰੀਆਂ ਖੂਬਸੂਰਤ ਗੱਲਾਂ ਤੁਸੀਂ ਇੱਥੇ ਕੀਤੀਆਂ ਨੇ, ਪਰ ਉਹਦੇ ਵਿੱਚ ਬਹੁਤ ਸਾਰੀਆਂ ਜੋਸ਼ ਭਰੀਆਂ ਵੀ ਸੀ, ਪਰ ਉਸ ਨੂੰ ਕਿੱਥੋਂ ਤੱਕ ਅਸੀਂ ਅਮਲੀ ਰੂਪ ਦੇ ਸਕਦੇ ਹਾਂ ਤੇ ਕਿਵੇਂ ਦੇ ਸਕਦੇ ਹਾਂ? ਤੇ ਖਾਸ ਤੌਰ ਤੇ ਸਿੱਖ ਮਾਨਸਿਕਤਾ ਨੇ ਤੇ ਬਾਰੰਬਾਰ ਇਸ ਗੱਲ ਨੂੰ ਸਪਸ਼ਟ ਕਰ ਦਿੱਤਾ ਹੈ ਕਿ ਅਸੀਂ ਨਹੀਂ ਹਾਂ ਤੁਹਾਡੇ ਨਾਲ, ਤੁਸੀਂ ਅਕਾਲ ਤਖਤ ਸਾਹਿਬ ਰਾਹੀਂ ਕੋਈ ਫੈਸਲਾ ਕਰਾ ਲਓ, ਸ਼੍ਰੋਮਣੀ ਕਮੇਟੀ ਰਾਹੀਂ ਕਰਾ ਲਓ, ਹੋਰ ਤਰੀਕੇ ਨਾਲ ਅਕਲਾਂ ਦੇ ਘੋੜੇ ਦੌੜਾ ਕੇ ਚੁਸਤੀਆਂ ਚਲਾਕੀਆਂ ਨਾਲ ਕਰੋ, ਅਸੀਂ ਤੁਹਾਡੇ ਨਾਲ ਨਹੀਂ ਹਾਂ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ ਉਹਨਾਂ ਨੇ ਚੋਣਾਂ ਵਿੱਚ ਇਸ ਗੱਲ ਨੂੰ ਦੱਸ ਦਿੱਤਾ ਕਿ ਅਸੀਂ ਤੁਹਾਡੇ ਨਾਲ ਨਹੀਂ ਹਾਂ, ਤੁਸੀਂ ਬਾਰ-ਬਾਰ ਆਓਗੇ, ਲਬਾਦੇ ਪਾ ਕੇ ਆਓਗੇ, ਰੂਪ ਬਦਲ ਕੇ ਆਓਗੇ, ਅਸੀਂ ਤੁਹਾਨੂੰ ਸਵੀਕਾਰ ਨਹੀਂ ਕਰਨਾ, ਅਸੀਂ ਤੁਹਾਨੂੰ ਆਪਣੇ ਆਗੂ ਮੰਨਣ ਤੋਂ ਇਨਕਾਰੀ ਹਾਂ। ਆਹ ਪਿਛਲੀਆਂ ਚਾਰ ਬਾਈ ਇਲੈਕਸ਼ਨਾਂ ਵਿੱਚ ਵੀ ਇਸ ਗੱਲ ਨੇ ਫਿਰ ਸਿੱਖ ਮਾਨਸਿਕਤਾ ਦਾ ਉਹ ਪੱਖ ਜਿਹੜਾ ਸੱਚ ਉਹ ਪ੍ਰਗਟ ਕੀਤਾ। ਤੇ ਮੈਂ ਸਿਰਫ ਬੇਨਤੀ ਇਹ ਕਰਨੀ ਹੈ ਕਿ ਅੱਜ ਬੈਠੇ ਹੋ, ਜਿੰਨਾ ਸਮਾਂ ਵੀ ਬੈਠੇ ਉਹਦੇ ਵਿੱਚੋਂ ਬਹੁਤ ਸਾਰੀਆਂ ਕੀਮਤੀ ਗੱਲਾਂ ਤੇ ਕਰ ਲਈਆਂ, ਪਰ ਉਸ ਨੂੰ ਸਾਰ ਰੂਪ ਦੇ ਵਿੱਚ ਆਪਾਂ ਕਿੱਥੇ ਲਿਆ ਕੇ ਖੜਾਉਣਾ ਹੈ, ਉਸ ਦੇ ਬਾਰੇ ਸਪਸ਼ਟਤਾ। ਦੂਸਰਾ, ਮੈਂ ਬਹੁਤ ਮੈਨੂੰ ਚੰਗਾ ਲੱਗਿਆ ਸਰ Gurtej ਸਿੰਘ ਹੋਰਾਂ ਨੇ ਗੱਲ ਆਖੀ ਕਿ ਇਸ ਵੇਲੇ ਘੱਟੋ ਘੱਟ ਮੈਂ ਸਪਸ਼ਟ ਮਹਾਰਾਜ ਦੇ ਸਾਖੀ ਮੰਨ ਕੇ ਤੁਹਾਨੂੰ ਸਾਰਿਆਂ ਨੂੰ ਕਹਿਣਾ ਕਿ ਮੈਂ ਸਿੰਘ ਸਾਹਿਬਾਨ ਦੇ ਕੋਈ ਵੀ ਪ੍ਰਸ਼ਨ ਚਿੰਨ੍ਹ ਲਾਉਣ ਵਾਸਤੇ ਤਿਆਰ ਨਹੀਂ ਹਾਂ। ਬਥੇਰੇ ਰੁੱਖੇ ਲਫ਼ਜ਼ ਵੀ ਇੱਥੇ ਵਰਤੇ ਗਏ, ਜੋ ਕੁਛ ਵੀ ਹੈ ਕਿ ਉਹ ਦਬਾਅ ਵਿੱਚ ਨੇ, ਫਲਾਣਾ। ਜਿੱਥੋਂ ਤੱਕ ਮੇਰੀ ਆਪਣੀ ਜਾਣਕਾਰੀ ਹੈ, ਪਿਛਲੇ ਸਮੇਂ ਵਿੱਚ ਸਿੱਧੇ ਅਸਿੱਧੇ ਤੌਰ ਤੇ ਉਹਨਾਂ ਨਾਲ ਮੁਲਾਕਾਤਾਂ ਕਰਨ ਦੀ, ਲਮਕਾਤਾ ਗਿਆ, ਇਸ ਤਰ੍ਹਾਂ ਕਰਤਾ ਗਿਆ। ਇਹਦੇ ਹੋਰ ਵੀ ਬਹੁਤ ਸਾਰੇ ਪੱਖ ਹੋ ਸਕਦੇ ਹੈ, ਇਹਦੇ ਪਿੱਛੇ ਲੁਕੀਆਂ ਹੋਈਆਂ ਕੋਈ ਹੋਰ ਵੀ ਗੱਲਾਂ ਜਿਹੜੀਆਂ ਅਣਕਹੀਆਂ ਨੇ ਉਹ ਹੋ ਸਕਦੀਆਂ ਨੇ। ਸਾਨੂੰ ਆਪਣਿਆਂ ਤੇ ਪ੍ਰਸ਼ਨ ਚਿੰਨ੍ਹ ਲਾ ਕੇ ਹਮੇਸ਼ਾ ਗੱਲ ਕਰਨ ਦੀ ਜਿਹੜੀ ਬਿਰਤੀ ਹੈ ਉਹ ਉਸ ਉਲਾਰ ਬਿਰਤੀ ਤੋਂ ਸੰਕੋਚ ਕਰਨਾ ਚਾਹੀਦਾ ਹੈ। ਇਹ ਇਹਦਾ ਕੋਈ ਸਾਰਥਕ ਨਤੀਜਾ ਨਹੀਂ ਨਿਕਲਿਆ ਕਦੀ ਵੀ। ਇਹਦੇ ਨਾਲ ਤਮਾਸ਼ਬੀਨਾਂ ਨੂੰ ਬਾਰ-ਬਾਰ ਮੌਕਾ ਮਿਲਿਆ ਸਾਨੂੰ, ਸਾਡੀਆਂ ਸੰਸਥਾਵਾਂ ਨੂੰ, ਬੰਦਿਆਂ ਨੂੰ ਨੀਵਾਂ ਦਿਖਾਉਣ ਦਾ। ਇਹ 'ਚ ਕੋਈ ਸ਼ੱਕ ਨਹੀਂ ਕਿ ਉੱਥੇ ਬੈਠ ਕੇ ਜਿਹੜੇ ਸੱਜਣਾਂ ਨੇ ਜ਼ਿੰਮੇਵਾਰੀਆਂ ਨਿਭਾਈਆਂ ਉਹਨਾਂ ਕੋਲੋਂ ਗਲਤੀਆਂ ਹੋਈਆਂ, ਉਹ ਦਬਾਅ ਥੱਲੇ ਵੀ ਹੋਈਆਂ, ਹੋਰ ਵੀ ਬਹੁਤ ਸਾਰੇ ਮਨੁੱਖੀ ਬਿਰਤੀਆਂ ਦੀਆਂ ਕਮਜ਼ੋਰੀਆਂ ਕਰਕੇ ਹੋਈਆਂ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਹਰ ਵਾਰੀ ਇਸੇ ਤਰ੍ਹਾਂ ਹੀ ਹੁੰਦਾ। ਇੱਕ ਇੱਥੇ ਗੱਲ ਬਾਰ-ਬਾਰ ਆਖੀ ਗਈ, ਕਿਉਂ ਨਹੀਂ ਸਾਨੂੰ ਇਸ ਗੱਲ ਦੀ ਸਪਸ਼ਟਤਾ ਆਉਂਦੀ? ਸੱਜਣ ਇੱਥੇ ਗੱਲ ਕਰ ਰਹੇ ਸੀ, ਮੇਰੇ ਖਿਆਲ ਇਹਨਾਂ ਨੇ ਗੱਲ ਕੀਤੀ, ਤਨਖਾਹਦਾਰ ਮੁਲਾਜ਼ਮ ਹੋਣਾ ਹੋਰ ਗੱਲ ਹੈ, ਕਿਸੇ ਵੱਲੋਂ ਚੁਣਿਆ ਜਾਣਾ ਇਹ ਹੋਰ ਗੱਲ ਹੈ, ਪਰ ਚੁਣੇ ਜਾਣ ਤੋਂ ਬਾਅਦ ਜਿਹੜੀ ਜ਼ਿੰਮੇਵਾਰੀਆਂ ਨਿਭਾਉਣ ਦੀ ਗੱਲ ਹੈ ਉਹ ਹੋਰ ਹੁੰਦੀ ਹੈ। ਚੋਣ ਤੇ ਵੱਡੀਆਂ ਵੱਡੀਆਂ ਪਦਵੀਆਂ ਤੇ ਸਾਰਿਆਂ ਦੀ ਹੁੰਦੀ ਹੈ, ਭਾਵੇਂ ਉਹ ਰਾਸ਼ਟਰਪਤੀ ਹੈ, ਭਾਵੇਂ ਚੀਫ ਜਸਟਿਸ ਹੈ, ਭਾਵੇਂ ਕੋਈ ਵੀ ਹੈ, ਅਕਸਰ ਕਿਸੇ ਰਾਹੀਂ ਚੋਣ ਹੁੰਦੀ ਹੈ। ਉਹਨਾਂ ਨੇ ਫਿਰ ਕਸਮਾਂ ਵੀ ਲੈਣੀਆਂ ਹੁੰਦੀਆਂ ਨੇ, ਉਸ ਉਸ ਦੇ ਅਧੀਨ ਫਿਰ ਕੰਮ ਕਰਨਾ, ਫਿਰ ਉਸ ਪਦਵੀ ਦੀ ਜਿਹੜੀ ਸਰਵਉੱਚਤਾ ਹੈ ਉੱਥੇ ਹੋ ਜਾਂਦੇ ਤੇ ਫਿਰ ਉੱਥੇ ਹੋ ਜਾਂਦੇ ਆ, ਫਿਰ ਉਹ ਆਪਣਾ ਫਰਜ਼ ਨਿਭਾਉਂਦੇ ਆ। ਜਸਟਿਸ ਹੋਰੀ ਬੈਠੇ ਹੈ, ਰਣਜੀਤ ਸਿੰਘ ਹੋਰੀ, ਇਹਨਾਂ ਨੂੰ ਵੀ ਤੇ ਅਕਸਰ ਥੱਲੋਂ ਚੁਣਦਿਆਂ ਚੁਣਦਿਆਂ ਉੱਥੇ ਤੱਕ ਪਹੁੰਚਾਇਆ ਹੋਇਆ, ਇਹਨਾਂ ਨੇ ਆਪਣੀ ਜ਼ਿੰਮੇਵਾਰੀ ਜਿੱਥੋਂ ਤੱਕ ਹੋ ਸਕੀ ਨਿਭਾ ਲਈ। ਪਰ ਕਿਸੇ ਨੂੰ ਅਧਿਕਾਰ ਨਹੀਂ ਹੈ ਕਿ ਜਦੋਂ ਕੋਈ ਉਹ ਜਸਟਿਸ ਦੀ ਪਦਵੀ ਤੇ ਹੈ ਤੇ ਉਹਦੇ ਤੇ ਬਾਰ-ਬਾਰ ਪ੍ਰਸ਼ਨ ਚਿੰਨ੍ਹ ਲਾ ਕੇ ਉਸ ਤਰੀਕੇ ਨਾਲ ਕਰੇ। ਹਰ ਪਦਵੀ ਦੀ ਆਪਣੀ ਇੱਕ ਸਾਰਥਕਤਾ, ਸੁਚਮਤਾ ਤੇ ਪਵਿੱਤਰਤਾ ਹੁੰਦੀ ਹੈ। ਅਸੀਂ ਸਿੰਘ ਸਾਹਿਬਾਨ ਜਿਹੜੇ ਅੱਜ ਨੇ, ਸਰਦਾਰ Gurtej ਸਿੰਘ ਹੋਰਾਂ ਨੇ ਗੱਲ ਆਖੀ, ਉਸ ਗੱਲ ਨੂੰ ਧਿਆਨ।